ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਖੁਸ਼ਬਾਸ਼ ਰੱਖੇ।
ਇੰਜੋਏ ਕਰਦੇ ਹੋਵੋਗੇ। ਕਲਾ ਵਿੱਚ ਰੱਖੇ।
ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਤੇ ਆਪਾਂ ਆ ਗਏ ਹਾਂ ਜੀ ਅੱਜ ਕਾਮੇਡੀ ਬੁਆਏ ਦੀ ਵਧੀਆ ਜੀ ਵੀਡੀਓ ਲੈ ਕੇ।
ਵਸਦੇ ਰਹੋ। ਬਾਅਦ ਆਪਾਂ ਆਏ ਹੈ ਨਾ।
ਹਾਂਜੀ, ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਵੇਖਣ ਲੱਗੇ ਹਾਂ ਜੀ ਕੁੱਤੇ ਖਾਨੀ। ਤੇ ਵੇਖਦੇ ਹਾਂ ਜੀ ਕਿਹਦੀ ਕਿਹਦੀ ਕੁੱਤੇ ਖਾਨੀ ਹੁੰਦੀ ਹੈ। ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਹਾਂ, ਬਾਕੀ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਤੇ ਆਪਾਂ ਨੂੰ ਕਾਫੀ ਕਮੈਂਟ ਆ ਰਹੇ ਸੀ ਕਿ ਕਮਲ ਪਟਿਆਲਾ ਤੇ ਜੈਸਮੀਨ ਮਾਹਲ ਤੇ ਕੋਈ ਵੀਡੀਓ ਲੈ ਕੇ ਆਓ, ਤੇ ਆਪਾਂ ਤੁਹਾਡੀ ਡਿਮਾਂਡ ਤੇ ਅੱਜ ਵੀਡੀਓ ਬਣਾਈ ਆ। ਤੇ ਆਪਾਂ ਹੁਣ ਕਰਨ ਲੱਗੇ ਆ ਉਹਨਾਂ ਦੀ ਖਾਤਰਦਾਰੀ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
तो आओ यार, शुरू करते हैं।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog.
Sat Sri ਅਕਾਲ ਕਮਲ ਭਾਬੀ ਜੀ, ਕਿਵੇਂ ਅੱਜ ਗੁੱਥਰਖਾਨੇ ਜੀ ਵਲੌਗ? ਲੱਗਦਾ ਅੱਜ ਕੱਪੜੇ ਧੋਈ ਜਾਂਦੇ ਹੋ।
ਬਹੁਤ ਢੇਰ ਲੱਗਿਆ ਪਿਆ ਕੱਪੜਿਆਂ ਦਾ।
ਢੇਰ ਲੱਗਿਆ ਪਿਆ ਕੱਪੜਿਆਂ ਦਾ? ਉਹ ਭਾਬੀ ਜੀ, ਤੁਸੀਂ ਤਾਂ ਉਸ ਦਿਨ ਇੰਟਰਵਿਊ 'ਚ ਕੋਈ ਹੋਰ ਹੀ ਗੱਲ ਕਹੀ ਜਾਂਦੇ ਸੀ।
ਭੈਣ ਹੁਣੇ ਦੱਸਦੇ ਨੇ ਕਿ ਹਾਲਾਤ ਤਾਂ ਬਹੁਤ ਮਾੜੇ ਦੇਖੇ, ਇਹਨਾਂ ਨੇ ਮੈਨੂੰ ਰਾਣੀਆਂ ਵਾਂਗ ਰੱਖਿਆ।
ਉਹ ਭਾਬੀ ਜੀ, ਜਿਸ ਹਿਸਾਬ ਨਾਲ ਤੁਸੀਂ ਪੰਡ ਕੱਪੜਿਆਂ ਧੋਈ ਜਾਂਦੇ ਹੋ, ਉਹ ਰਾਣੀਆਂ ਵਾਂਗ ਨਹੀਂ, ਨੌਕਰਾਣੀਆਂ ਵਾਂਗ ਕਹੋ ਯਾਰ। ਥੋੜੀ ਨਾ ਹੋਰ ਇੰਟਰਵਿਊ ਸੁਣੋ ਭਾਬੀ ਦੀ।
ਫਿਰ ਆਪ ਇਹਨਾਂ ਨੇ ਤਾਲੇ ਤੁਲੇ ਖੋਲ ਕੇ ਅੰਦਰ ਵਾੜਿਆ। ਕੋਈ ਮੇਰੀ ਸੱਸ ਨਹੀਂ ਸੀ ਪਾਣੀ ਵਾਰਨ ਨੂੰ, ਜਦ ਕਿ ਮੈਨੂੰ ਇੰਨੇ ਚਾਅ ਸੀ, ਇੰਨੀਆਂ ਰੀਝਾਂ ਸੀ। ਜਿਨ੍ਹਾਂ ਨੇ ਵਿਆਹ ਕਰਾਇਆ ਸੀ, ਉਹ ਵੀ 10 ਕੁ ਮਿੰਟ ਬਾਅਦ ਉਹ ਵੀ ਆਪਣੇ ਘਰੇ ਚਲੇ ਗਏ ਸੀਗੇ।
ਉਹ ਭਾਬੀ ਜੀ, ਤਾਲੇ ਤੁਲੇ ਨਹੀਂ ਹੁੰਦੇ, ਓਏ ਤਾਲੇ ਹੁੰਦੇ ਆ। ਲੈ ਇਹਨਾਂ ਦੀ ਗੱਲ ਵੀ ਸੁਣ ਲਓ, ਆਖੇ ਜਿਹੜੇ ਵਿਚੋਲਿਆਂ ਨੇ ਵਿਆਹ ਕਰਵਾਇਆ ਸੀ ਉਹ ਵੀ ਤੁਰ ਗਏ। ਓਏ ਉਹਨਾਂ ਨੇ ਜਾਣਾ ਹੀ ਸੀ ਘਰੇ, ਹੋਰ ਤੁਹਾਡੇ ਨਾਲ ਰਾਤ ਨੂੰ ਕਮਰੇ 'ਚ ਸੌਣਾ ਸੀ? ਨਾਲੇ ਕਹਿੰਦੇ ਕਿ ਨਾ ਮੇਰੀ ਸੱਸ ਨਾ ਨਨਾਣ ਕੋਈ ਨਹੀਂ ਸੀ ਉਸ ਦਿਨ। ਉਹ ਚੰਗਾ ਹੋ ਗਿਆ ਭਾਬੀ, ਉਹ ਤੁਹਾਡੇ ਨਾਲ ਨਹੀਂ ਰਹਿੰਦੇ। ਉਹ ਤੁਹਾਡਾ ਸੁਭਾਅ ਦੇਖ ਕੇ ਉਹਨਾਂ ਨੇ ਵੈਸੇ ਹੀ ਘਰੋਂ ਨਿਕਲ ਜਾਣਾ ਸੀ।
ਇਹ ਕੀ ਕਰਨਾ ਇੰਨਾ ਬੜਾ? ਕੀ ਹੈ ਦੇਵ?
ਚੱਲ ਰੱਖ ਲੈ ਯਾਰ ਹੁਣ, ਕੋਈ ਨਾ।
ਨਹੀਂ ਨਹੀਂ, ਰੱਖ ਲਾ ਕਿਉਂ? ਜਦ ਮੈਂ ਇਹ ਸਾਰਾ ਕੁਝ ਯੂਜ਼ ਹੀ ਨਹੀਂ ਕਰਦੀ, ਮੈਂ ਕਿਵੇਂ ਰੱਖ? ਪੈਸੇ ਲੱਗੇ, ਫ੍ਰੀ ਚ ਨਹੀਂ ਲਿਆਂਦਾ ਹੈਗਾ। ਮੈਂ ਨਹੀਂ ਇਹ ਕਰਨ ਵਾਲੀ, ਵਾਪਸ ਕਰਕੇ ਆਓ।
कौन है ये लोग? कहां से आते हैं?
ਲੈ ਲੈਣਾ। ਲੋਕੀ ਇੱਕ ਚੀਜ਼ ਨੂੰ ਤਰਸ ਰਹੇ ਹੋਣਗੇ, ਦੋ ਦੋ ਤਿੰਨ ਤਿੰਨ ਚੀਜ਼ਾਂ ਪਈਆਂ ਹੋਣਗੀਆਂ ਇਸ ਕੋਲ।
ਹੋਇਆ ਗੱਲ ਤਾਂ ਬਿਲਕੁਲ ਹੀ ਸਹੀ ਕਹੀ ਇਹਦੇ ਘਰ ਵਾਲਿਆਂ ਨੇ। ਉਹ ਲੋਕੀ ਇੱਕ ਇੱਕ ਚੀਜ਼ਾਂ ਨੂੰ ਤਰਸਦੇ ਆ, ਉਹ ਇਹ ਇਹਨੂੰ ਦੋ ਤਿੰਨ ਤਿੰਨ ਲਿਆ ਕੇ ਦਿੰਦਾ। ਉਹ ਵੇਖੋ, ਹਲਦੀ ਦਾ ਪੈਕਟ ਚਾਹੀਦਾ ਸੀ ਇੱਕ, ਤੇ ਇਹਨੇ ਤਿੰਨ ਲਿਆ ਤੇ ਆਹ ਦੇਖੋ।
ਆ ਇੰਨੀ ਬੜੀ ਹਲਦੀ ਮੈਂ ਕੀ ਕਰੂੰਗੀ? ਦੋ ਪੈਕਟ ਪਏ ਆਲਰੇਡੀ ਘਰੇ। ਲੈ ਹਾਏ ਰੱਬਾ, ਕਿਉਂ ਮੰਗਵਾਇਆ ਸਮਾਨ?
ਹਾਂ ਦੇਖ ਲਓ, ਉਹ ਲੱਗਦਾ ਹੈ ਬੁੜੀ ਨੇ ਇਕੱਠਾ ਰਾਸ਼ਨ ਵੇਖਿਆ ਹੀ ਪਹਿਲੀ ਵਾਰੀ ਆ, ਕਿਵੇਂ ਕਮਲ ਮਾਰੀ ਜਾਂਦੀ ਆ। ਉਹ ਨਾਲੇ ਅਕਸ਼ੇ ਭਰਾ, ਉਹ ਡਾਇਰੈਕਟਰ ਨੂੰ ਕਹਿ ਕੇ ਨਾ ਇਹਨੂੰ 200 ਰੁਪਇਆ ਦੇ ਤੇ 50 ਰੁਪਏ ਦੀ ਓਵਰ ਐਕਟਿੰਗ ਦੇ ਕੱਟ।
चले, एक काम कर, 200 रुपए दे और 50 रुपए काट ओवर एक्टिंग के वजह।
ਓਰੀਓ, ਓਰੀਓ ਤੁਸੀਂ ਲਿਖੇ ਸੀਗੇ, ਤੁਹਾਡੇ ਬੱਚੇ ਨੇ 2 ਦਿਨਾਂ 'ਚ ਖਤਮ ਕਰ ਦੇਣੇ ਆ।
ਤੇ ਖਾਣ ਵਾਲੀ ਚੀਜ਼ ਹੈ।
ਫਿਰ ਇਹ ਨਹੀਂ ਲੈਣੇ।
ਦੇਖ ਲਓ, ਜਿਹਨੇ ਕਦੇ ਪਾਰਲੇ ਜੀ ਵੀ ਨਹੀਂ ਖਾਧੇ, ਉਹ ਵੀ ਓਰੀਓ ਨੂੰ ਚੱਕ ਚੱਕ ਕੇ ਸਿੱਟੀ ਜਾਂਦੇ ਆ। ਉਹ ਭਾਬੀ ਜੀ, ਦੁਕਾਨ ਵਾਲਾ ਕਿਹੜਾ ਕਿਤੇ ਦੇ ਛੱਡ ਕੇ ਭੱਜ ਚੱਲਿਆ? ਓਏ ਉਹਨੂੰ ਵਾਪਸ ਕਰਿਆ ਜੇ। ਨਾਲੇ ਇੰਨੀ ਓਵਰ ਐਕਟਿੰਗ ਕਰਨ ਨੂੰ ਹੋਇਆ ਕੀ ਆ? ਕਿਵੇਂ ਬੁੜਕ ਬੁੜਕੀ ਵੱਜੀ ਜਾਂਦੀ ਆ? ਉਹ ਯਾਰ, ਮੈਂ ਉਹ ਲੋਕਾਂ ਤੇ ਹੈਰਾਨ ਆ ਜਿਹੜੇ ਇਹਨਾਂ ਨੂੰ ਲਾਈਕ ਕਮੈਂਟ ਕਰਦੇ ਆ। ਉਹ ਮੇਰੇ ਵਰਗਾ ਇੰਨਾ ਮੱਥਾ ਮਾਰ ਕੇ ਤੁਹਾਡਾ ਮਨੋਰੰਜਨ ਕਰਾਉਣ ਲਈ ਵੀਡੀਓ ਬਣਾਉਂਦਾ, ਉਹ ਮੇਰੀ ਵੀਡੀਓ ਤੇ ਕਦੇ ਕੋਈ ਇੰਨੇ ਲਾਈਕ ਕਮੈਂਟ ਆਏ ਨਹੀਂ। ਨਾਲੇ ਮੈਂ ਉਹ ਲੋਕਾਂ ਦੇ ਗੁੱਟ ਤੋੜਨੇ ਆ ਜਿਹੜੇ ਵਲੋਗਰਾਂ ਨੂੰ ਲਾਈਕ ਕਮੈਂਟ ਤੇ ਉਹਨਾਂ ਦੀ ਵੀਡੀਓ ਸ਼ੇਅਰ ਕਰਦੇ ਆ।
ਆਹ ਕੌਣ ਖਾਂਦਾ ਭੁਜੀਆ? ਹੈਂ, ਇਹ ਕੌਣ ਖਾਂਦਾ? ਹਾਏ ਰੱਬਾ, ਪੂਰਾ ਬੇਕਾਰ ਰਾਸ਼ਨ।
ਅੱਜ ਇਹਦੀ ਸਹੀ
ਸਾਲੀ, ਮੈਨੂੰ ਸਮਝ ਨਹੀਂ ਆਈ ਵੀ ਇਹ ਬੁੜੀ ਬਜਰੀ ਸੀਮੈਂਟ ਖਾਂਦੀ ਆ ਕਿ ਇਹਨੇ ਰਾਸ਼ਨ 'ਚ ਸਾਰੀਆਂ ਚੀਜ਼ਾਂ ਰਿਜੈਕਟ ਕਰਤੀਆਂ। ਆਹ ਦੇਖੋ।
ਇਹ ਮੈਂ ਮਿਕਸ ਦਾਲ ਕਿਹਾ ਸੀ, ਮਾਂਹ ਰਾਜਮਾ ਦੀ, ਮਾਂਹ ਛੋਲਿਆਂ ਦੀ ਮਿਕਸ ਦਾਲ। ਇਹ ਕੱਲੀ ਕੱਲੀ ਦਾਲ ਨਹੀਂ ਮੈਂ ਕਿਹਾ ਸੀ। ਆ ਫਰਨੈਲ, ਹਾਏ, ਆਪਣੀ ਮਰਜ਼ੀ ਨਾਲ। ਅੱਜ ਤੋਂ ਬਾਅਦ ਕਦੀ ਘਰੇ ਨਾ ਮੰਗਵਾਇਓ। ਲੈ। ਰਿਨ, ਮੈਂ ਫੈਨਾ ਯੂਜ਼ ਕਰਦੀ ਹਾਂ।
ਓਏ ਉਹ ਤਾਂ ਤੇਰੀ ਕਿਸਮਤ ਚੰਗੀ ਆ, ਤੇਰੇ ਸਾਹਮਣੇ ਬੰਦਾ ਹੀ ਭੋਲਾ ਜਿਹਾ ਬੈਠਾ। ਮੇਰੇ ਵਰਗਾ ਹੁੰਦਾ ਨਾ, ਡਾਂਗ ਲਾ ਕੇ ਤੇਰੇ ਗਿੱਟੇ ਗਿੱਟੇ ਛਾਂਗਣੇ ਸੀ। ਉਹ ਵੈਸੇ ਭਾਬੀ, ਆਹ ਭੁਜੀਆ ਜਿਹੜਾ ਪਿਆ ਸਾਹਮਣੇ, ਇਹ ਤਾਂ ਖਾ ਲਓ।
ਆ ਖੱਟਾ ਮਿੱਠਾ ਭੁਜੀਆ, ਇਹ ਤਾਂ ਮੈਂ ਖਾਂਦੀ ਹੁੰਦੀ ਵੀ ਨਹੀਂ ਹੈਗੀ।
ਤੇ ਆ ਤੈਨੂੰ ਆ ਫਰਨੈਲ ਵੀ ਨਹੀਂ ਪਸੰਦ ਆਈ ਹੁਣ?
ਆ ਫਰਨੈਲ, ਆ ਗੰਦੀ ਜਿਹੀ ਫਰਨੈਲ।
ਆ ਚਲੋ ਭਾਬੀ ਜੀ, ਸਵੇਰ ਦਾ ਟਾਈਮ ਆ, ਹੁਣ ਗੁੱਸੇ ਨੂੰ ਮਾਰੋ ਗੋਲੀ।
ਸਵੇਰੇ ਸਵੇਰੇ ਮੂਡ ਖਰਾਬ ਕਰਕੇ ਰੱਖ ਦਿੱਤਾ ਵਾ।
ਆ ਕਿਵੇਂ ਗੁੱਸੇ 'ਚ ਸੀਂਢ ਹੀ ਬਾਹਰ ਆ ਗਏ, ਪਹਿਲਾਂ ਨੱਕ ਸਾਫ਼ ਕਰੋ। ਚਲੋ ਹੁਣ ਰੋਟੀ ਖਾਓ ਜਲਦੀ, ਠੰਡੀ ਠੁੰਡੀ ਮਿਲਦੀ ਆ, ਖਾ ਲਾ। ਨਾਲੇ ਭਾਬੀ, ਤੁਸੀਂ ਇੰਟਰਵਿਊ 'ਚ ਇੱਕ ਗੱਲ ਕਹੀ ਸੀ, ਉਹ ਗੱਲ ਨੇ ਸੱਚੀ ਕੀਲ ਕੇ ਰੱਖਤਾ ਸੀ। ਇੱਕ ਵਾਰ ਦੱਸੋਗੇ ਮਾੜਾ ਜਿਹਾ?
ਇੰਨਾ ਔਖਾ ਟਾਈਮ ਦੇਖਿਆ, ਓਨਾ ਹੀ ਹੁਣ ਇਹ ਸੁੱਖ ਦੇ ਰਹੇ ਨੇ। ਮੇਰੀ ਹਰ ਇੱਕ ਖੁਆਇਸ਼ ਪੂਰੀ ਕਰਦੇ ਨੇ। ਬਸ ਮੈਂ ਮੰਗਦੀ ਆ ਵੀ ਮੈਨੂੰ ਇਹ ਚੀਜ਼ ਚਾਹੀਦੀ ਆ, ਇਹ ਲਿਆ ਦਿੰਦੇ ਨੇ।
ਲੈ ਸੁਣ ਲਓ ਕਮਲ ਭਾਬੀ ਜੀ ਦੀ ਗੱਲ, ਆਪਣੀ ਘਰ ਵਾਲੀ ਦੀ ਹਰ ਖੁਆਇਸ਼ ਪੂਰੀ ਕਰਨੀ ਚਾਹੀਦੀ ਆ ਤੇ ਉਹ ਜੋ ਵੀ ਮੰਗਦੀ ਆ ਉਹਨੂੰ ਲਿਆ ਕੇ ਦੇਣਾ ਚਾਹੀਦਾ। ਤੇ ਭਾਬੀ, ਤੁਹਾਡੀ ਨਾ ਇੱਕ ਬਰਥਡੇ ਵਾਲੀ ਵੀਡੀਓ ਸੀ ਜਿੱਥੇ ਆ ਬਾਈ ਜੀ ਤੁਹਾਡੀ ਕੁਝ ਜ਼ਿਆਦਾ ਰਿਸਪੈਕਟ ਜਿਹੀ ਕਰੀ ਜਾਂਦੇ ਆ, ਉਹ ਦਿਖਾਓਗੇ ਮਾੜੀ ਜਿਹੀ?
ਤੂੰ ਚੱਕ ਕੇ ਨਾ ਹੁਣ ਭੈਣ ਚੋਦ ਨੂੰ ਬਾਹਰ ਸੁੱਟ ਦੇਣਾ।
ਫੜੋ, ਫੜੋ।
ਚੱਲ, ਪੱਟਾ ਚਲੋ।
ਹੁਣ ਆਪਾਂ ਗੱਲ ਕਰਦੇ ਆਂ ਜੈਸਮੀਨ ਮਾਹਲ ਦੀ। ਤੁਸੀਂ ਆਪ ਹੀ ਸੋਚੋ, ਜਿਹਦਾ ਨਾਮ ਇੰਨਾ ਸੋਹਣਾ ਤੇ ਉਹ ਕੁੜੀ ਕਿੰਨੀ ਸੋਹਣੀ ਹੋਊਗੀ। ਚਲੋ ਵੇਖਦੇ ਆਂ ਕੌਣ ਆ ਜੈਸਮੀਨ ਮਾਹਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਓਏ ਆਹ ਜੈਸਮੀਨ ਆ। ਉਹ ਮੈਨੂੰ ਲੱਗਿਆ ਕਿਤੇ ਬਹੁਤ ਹੀ ਕਿਊਟ ਕੁੜੀ ਹੋਊਗੀ, ਮੈਨੂੰ ਲੱਗਿਆ ਕਿਤੇ ਐਸ ਜੈਸਮੀਨ ਵਰਗੀ ਹੋਊਗੀ।
ਓਏ ਅੱਲਾ।
ਸਾਰਾ ਮੂਡ ਹੀ ਖਰਾਬ ਕਰਤਾ। ਉਹ ਯਾਰ, ਮੈਨੂੰ ਕਾਫੀ ਕਮੈਂਟ ਆ ਰਹੇ ਸੀ ਕਿ ਇਹ ਬੜੀ ਓਵਰ ਐਕਟਿੰਗ ਕਰਦੀ ਆ। ਉਹ ਭਰਾਵੋ, ਇਹਨੇ ਓਵਰ ਐਕਟਿੰਗ ਕਰਨੀ ਆ, ਹੋਰ ਇਹ ਤੁਹਾਨੂੰ ਹੁਸਨ ਦਿਖਾ ਕੇ ਤਾਂ ਵਿਊ ਲੈ ਨਹੀਂ ਸਕਦੀ। ਉਹ ਜੈਸਮੀਨ ਨਾਮ ਸੁਣ ਕੇ ਤਾਂ ਲੱਗਦਾ ਬਹੁਤ ਹੀ ਸੋਹਣੀ ਕੁੜੀ ਹੋਊਗੀ, ਤੇ ਮੂੰਹ ਦੇਖੋ ਇਹਦਾ ਕਿਵੇਂ ਦਰਿਆਈ ਘੋੜੇ ਵਰਗਾ।
ਦੂਸਰੀ ਗੱਲ, ਏਦਾਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਵਲੌਗਸ ਨੂੰ ਤੁਸੀਂ, ਠੀਕ ਹੈ, thank you so much. ਤੇ ਹੋਰ ਕੀ ਗੱਲ ਸੀ, ਮੈਂ ਬਹੁਤ ਸਾਰੇ ਫੋਨ ਕਾਲਸ ਆ ਰਹੇ ਆ।
ਹੋਏ ਇਹਦੇ ਵਲੋਗਾਂ ਨੂੰ ਵੀ ਲੋਕੀ ਪਿਆਰ ਦੇ ਰਹੇ ਆ। ਮੈਂ ਹੈਰਾਨ ਆ ਲੋਕਾਂ ਤੇ ਬਈ ਇਹਨੂੰ ਤਾਂ ਇਹਦੇ ਘਰ ਵਾਲਾ ਪਿਆਰ ਨਹੀਂ ਦਿੰਦਾ, ਤੁਸੀਂ ਇਹਦੇ ਵਲੋਗਾਂ ਨੂੰ ਪਿਆਰ ਦੇ ਰਹੇ ਹੋ।
ਵੀ ਵਧੀਆ ਚੱਲ ਰਿਹਾ ਕੰਮ, ਡਟ ਕੇ ਤੁਸੀਂ ਮਿਹਨਤ ਕਰਦੇ ਰਹੋ ਤੇ ਮਿਹਨਤ ਆਪਾਂ ਕਰ ਰਹੇ ਹਾਂ।
ਹਾਂਜੀ ਜੈਸਮੀਨ ਜੀ, ਸਾਨੂੰ ਤੁਹਾਡੀ ਮਿਹਨਤ ਦਿਸਦੀ ਪਈ ਆ, ਕਿਵੇਂ ਪਸੀਨੋ ਪਸੀਨ ਹੋਏ ਪਏ ਹੋ। ਉਹ ਨਾਲੇ ਨਾ ਯਾਰ, ਇਹ ਸਲੂਨ ਤੇ ਗਈ ਸੀ, ਇਹਦੀ ਉਹ ਵੀ ਗੱਲ ਸੁਣ ਲਓ।
ਤੇ ਜਿਵੇਂ ਕਿ ਅਸੀਂ ਹੁਣ ਮੈਂ ਤੁਹਾਨੂੰ ਗੱਲ ਦੱਸਣਾ, ਅਸੀਂ ਹੁੰਦੇ ਸਰਦਾਰ, ਹਨਾ?
ਹਾਂ, ਆਹ ਗੱਲ ਜਮਾਂ ਸਹੀ ਕਹੀ ਆ, ਅਸੀਂ ਹੁੰਨੇ ਆ ਸਰਦਾਰ। ਉਹ ਤੁਹਾਡੇ ਕੰਮਾਂ ਤੋਂ ਲੱਗੀ ਜਾਂਦਾ ਜਿਵੇਂ ਸਲੂਨ 'ਚ ਲੰਮੀ ਪਈ ਹੋਈ ਆ। ਉਹ ਯਾਰ, ਸਰਦਾਰਾਂ ਦਾ ਨਾਮ ਤਾਂ ਨਾ ਬਦਨਾਮ ਕਰ ਆਹ ਗੱਲ ਬੋਲ ਕੇ। ਉਹ ਨਾਲੇ ਸਰਦਾਰ ਅਣਖੀ ਹੁੰਦੇ ਆ, ਉਹ ਤੁਹਾਡੇ ਤਰ੍ਹਾਂ ਨਹੀਂ ਜਨਾਨੀਆਂ ਦਿਖਾ ਕੇ ਪੈਸਾ ਕਮਾਉਂਦੇ।
ਜਿੱਦਾਂ ਮੇਰੀ ਸੋਚ ਏਦਾਂ ਦੀ ਹੈ, ਸਭ ਦੀ ਸੋਚ ਏਦਾਂ ਦੀ ਨਹੀਂ ਹੁੰਦੀ, ਠੀਕ ਹੈ। ਮੈਂ ਕੈਂਚੀ ਲਵਾਉਣ ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਰੱਖਦੀ ਹਾਂ ਦੂਰ, ਮੈਨੂੰ ਕੈਂਚੀ ਲਵਾਉਣੀ ਨਾ ਪਵੇ ਕਿਸੇ ਚੀਜ਼ ਨੂੰ, ਕਿਉਂਕਿ ਮੈਂ ਵਿਆਹ ਦੇ ਵਿੱਚ ਵੀ ਮੈਂ ਕੈਂਚੀ ਨਹੀਂ ਲਵਾਈ ਵਾਲਾਂ ਨੂੰ, ਠੀਕ ਹੈ। ਮੇਰਾ ਇਦਾਂ ਹੈ ਤੇ ਕਿਉਂਕਿ ਮੈਨੂੰ ਯਾਦ ਆ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਨਾ ਸਾਡੇ ਲਈ ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕਰੀਆਂ ਨਾ, ਸਰਬੰਸ ਦਾਨ ਕਰਤਾ ਸਾਡੇ ਲਈ। ਤੇ ਚਲੋ ਫਿਰ ਹੁਣ ਆਪਾਂ ਪਹਿਲਾਂ ਹੈੱਡ ਵਾਸ਼ ਕਰਾਉਂਦੇ ਹਾਂ। ਭਾਜੀ, ਕਰੋ ਹੈੱਡ ਵਾਸ਼।
ਹੈਡ ਵਾਸ਼ ਕਰਾ।
ਓ ਯਾਰ, ਮੈਨੂੰ ਲੱਗਦਾ ਇਹ ਬੁੜੀ ਹੈਗੀ ਮੋਟੇ ਦਿਮਾਗ ਦੀ ਆ। ਸਲੂਨ 'ਚ ਲੰਮੇ ਪੈ ਕੇ ਵਾਲ ਕਰਾਈ ਜਾਂਦੀ ਆ, ਉੱਤੋਂ ਸਿੱਖੀ ਦੀਆਂ ਗੱਲਾਂ ਕਰੀ ਜਾਂਦੀ ਆ, ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ। ਓਏ ਮੋਟੇ ਦਿਮਾਗ ਦੀ, ਇਹ ਗੁਰੂਆਂ ਨੇ ਆਹ ਤਾਂ ਨਹੀਂ ਕਿਹਾ ਸੀ ਕਿ ਸਲੂਨਾਂ 'ਚ ਜਾ ਕੇ ਵਾਲ ਰੰਗ ਕਰਾਓ ਤੇ ਬੰਦਿਆਂ ਤੋਂ ਸਿਰ ਦੀਆਂ ਮਸਾਜਾਂ ਕਰਾਓ।
ਲਓ ਜੀ, ਪਹੁੰਚ ਗਏ ਕੋਮਲ ਫੋਟੋ ਫਰੇਮਿੰਗ ਤੇ। ਭਾਜੀ ਉਹਨਾਂ ਦੀ ਦੁਕਾਨ ਪਹਿਲਾਂ ਵਿੱਚ ਅੱਗ ਲੱਗ ਗਈ ਸੀਗੀ ਰਾਤ ਨੂੰ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਤੇ ਸੀਡੀ ਮਾਰਕੀਟ ਵਿੱਚ ਸ਼ਾਪ ਆ ਇਹਨਾਂ ਦੀ, ਆਪਣਾ ਘਰ ਵਾਲਾ ਹੀ ਕੰਮ ਹੈ ਇਹਨਾਂ ਨਾਲ।
ਹੋ ਭਰਾਵਾ, ਘਰ ਵਾਲਾ ਕੰਮ ਆ, ਘਰ ਵਾਲੀ ਵਾਲਾ ਤਾਂ ਨਹੀਂ। ਤੂੰ ਘਰ ਵਾਲੇ ਨੂੰ ਪਹਿਲਾਂ ਅੰਦਰ ਵਾੜਤਾ ਤੇ ਆਪ ਤੂੰ ਵੀਡੀਓ ਬਣਾਉਣ ਲੱਗ ਗਿਆ। ਉਹ ਯਾਰ, ਆਪਾਂ ਇਹ ਬੰਦੇ ਵਿਚਾਰੇ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਤੂੰ ਜਨਾਨੀ ਦਿਖਾ ਕੇ ਪੈਸਾ ਕਮਾਉਣਾ। ਉਹ ਇਹਦੀ ਜਨਾਨੀ ਵੱਲ ਦੇਖਦਾ ਵੀ ਕੌਣ ਆ?
ਕਹਿੰਦੇ ਸਾਡੇ ਨਾ ਵੀ ਬਲੌਗਰ ਆਏ ਵੇ। ਮੈਂ ਕਿਹਾ ਕੌਣ ਹੈ? ਕਹਿੰਦੇ ਕੋਈ ਇੱਥੋਂ ਦੇ ਹੈ, ਕਹਿੰਦੇ ਫੂਲ ਪਿੰਡ ਦੇ। ਮੈਂ ਕਿਹਾ ਫੂਲ ਦੇ ਨਹੀਂ, ਮੈਂ ਕਿਹਾ ਹੋਰ ਕਿਤੇ ਨੇੜੇ ਤੇੜੇ ਦੇ। ਕਹਿੰਦਾ ਮਾਲਾ। ਮੈਂ ਕਿਹਾ ਉਹ ਤਾਂ ਵਿਆਹ। ਕਹਿੰਦਾ ਜੈਸਮੀਨ। ਮੈਂ ਕਿਹਾ ਬਸ ਇਹ ਠੀਕ ਹੈ।
ਸੁਣ ਲਓ ਇਹ ਬੰਦੇ ਦੀ ਗੱਲ, ਕਹਿੰਦਾ ਜੈਸਮੀਨ ਫੇਰ ਠੀਕ ਆ। ਮਤਲਬ ਇਹ ਵੀ ਇਹਨਾਂ ਦਾ ਕੰਜਰਖਾਨਾ ਦੇਖਦਾ ਹੀ ਰਹਿੰਦਾ। ਉੱਤੇ ਇਹਦੇ ਘਰ ਵਾਲਾ ਦੇਖ ਕਿਵੇਂ ਹੈ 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 ਕਰਕੇ ਹੱਸਣ ਲੱਗ ਗਿਆ। ਓਏ ਪਤੰਦਰਾ, ਤੇਰੇ ਲਈ ਸ਼ਰਮ ਵਾਲੀ ਗੱਲ ਆ, ਤੈਨੂੰ ਪਿੰਡ 'ਚ ਇੱਕ ਬੰਦਾ ਨਹੀਂ ਜਾਣਦਾ ਤੇ ਤੇਰੀ ਘਰ ਵਾਲੀ ਨੂੰ ਸਾਰਾ ਪਿੰਡ ਜਾਣਦਾ।
ਪਹਿਲਾਂ ਤੁਸੀਂ ਦੱਸੋ, ਸਿਹਤਾਂ ਸੁਹਤਾਂ ਕਿਵੇਂ ਹੈ? ਘਰ ਪਰਿਵਾਰ ਵਧੀਆ?
ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ।
ਬਹੁਤ ਵਧੀਆ। ਤੁਸੀਂ ਵੀ ਵਿਆਹ ਵੀ ਕਰਾ ਲਓ।
ਕੋਈ ਨਾ ਜੀ,
ਤੁਸੀਂ ਬੁਲਾਉਣਾ ਤਾਂ ਹੈ ਨਹੀਂ, ਪਰ ਅਸੀਂ ਉਹ ਕਹਿ ਦਿੰਦੇ ਆ ਵੀ ਚਲੋ ਠੀਕ ਹੈ, ਸਾਨੂੰ ਲਾਈਵ ਦਰਸ਼ਨ ਕਰਾ ਦਿਓ।
ਲਾਈਵ ਦਰਸ਼ਨ ਕਰਾਵਾਂਗੇ ਜੀ।
ਓ ਯਾਰ, ਮੈਂ ਇਹਦੇ ਘਰ ਵਾਲੇ ਤੇ ਹੈਰਾਨ ਆ, ਇੰਨਾ ਬੇਸ਼ਰਮ ਬੰਦਾ ਯਾਰ। ਓਏ ਉਹਦੀ ਘਰ ਵਾਲੀ ਹਾਲ ਚਾਲ ਪੁੱਛੀ ਜਾਂਦੀ ਆ, ਵਿਆਹ ਕਦੋਂ ਕਰਾਉਣਾ, ਤੇ ਆਪ ਖੜਾ ਪਿੱਛੇ ਦੰਦ ਕੱਢੀ ਜਾਂਦਾ। ਸੱਚੀ ਯਾਰ, ਪੈਸੇ ਨੇ ਨਾ ਲੋਕਾਂ ਨੂੰ ਪਾਗਲ ਹੀ ਕਰ ਦਿੱਤਾ। ਇੱਜ਼ਤਾਂ ਉੱਜ਼ਤਾਂ ਤਾਂ ਅੱਜ ਕੱਲ੍ਹ ਗਈਆਂ ਪਹਾੜ 'ਚ, ਜਨਾਨੀ ਜੋ ਮਰਜ਼ੀ ਕਰੀ ਜਾਵੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਓ ਯਾਰ, ਮੈਂ ਵੈਸੇ ਸੁਣਿਆ ਆ ਜੈਸਮੀਨ ਆਂਟੀ 'ਚ ਵਲੌਗ ਬਣਾਉਣ ਤੋਂ ਬਿਨਾਂ ਇੱਕ ਹੋਰ ਟੈਲੈਂਟ ਵੀ ਆ। ਆਹ ਦੇਖੋ।
बंद करो, हाथ जोड़ के मैं मोदी साहब से गुजारिश करता हूँ।
ਓਏ ਜੈਸਮੀਨ, ਬੱਸ ਕਰ ਜਾ, ਉਹਨਾਂ ਨੇ ਤੈਨੂੰ ਇੱਥੇ ਗਾਉਣ ਲਈ ਬੁਲਾਇਆ, ਰੌਲਾ ਪਾਉਣ ਲਈ ਨਹੀਂ। ਜਿਹੜੇ ਮੇਲੇ 'ਚ ਚਾਰ ਬੰਦੇ ਆਏ ਆ, ਉਹ ਵੀ ਭਜਾ ਦੇਂਗੀ। ਕਿਵੇਂ ਕੱਟੇ ਤਰ੍ਹਾਂ ਰਿੰਗਣੀ ਲੱਗ ਗਈ।
ਗੱਭਰੂ ਚ ਬੋਲਦੀ ਐ ਤੂੰ ਬੱਲੀਏ ਨੀ ਬੋਲੇ ਅਸਲਾ ਗੱਡੀ ਚ ਨੀ ਜਪਾਨ ਤੇਰੇ ਲਾਡਲੇ ਦੇ।
ਲੱਗੀ ਦੀ ਇਹਦੇ।
ਹਾਂ ਯਾਰ, ਆਹ ਕੁੜੀ ਨੂੰ ਤਾਂ ਤੁਸੀਂ ਦੇਖਿਆ ਹੀ ਹੋਣਾ ਇੰਸਟਾਗ੍ਰਾਮ ਤੇ, ਐ ਘੜੀ ਦੇਖ ਕੇ ਵੀਡੀਓ ਬਣਾਉਂਦੀ ਆ। ਤੇ ਯਾਰ ਇਹਦੀਆਂ ਚਾਰ ਵੀਡੀਓ ਕੀ ਚੱਲ ਗਈਆਂ, ਇਹਨੂੰ ਲੱਗਿਆ ਮੈਂ ਬਣ ਗਈ ਹੁਣ ਸਟਾਰ। ਦੇਖੋ।
ਲੋਕੀ ਕੰਜਰ ਦੇ ਐਵੇਂ ਭੌਂਕਦੇ ਆ, ਮੈਂ ਕਦੀ ਪਰਵਾਹ ਨਹੀਂ ਕੀਤੀ, ਠੀਕ ਆ। ਲੋਕਾਂ ਦੇ ਕਈ ਕੁੱਤੇ ਭੌਂਕਦੇ ਆ, ਹਾਏ, ਭੌਂਕਦੇ, ਆਪਾਂ ਕਦੀ ਪਰਵਾਹ ਨਹੀਂ ਕੀਤੀ।
ਦੇਖੋ ਕਿਵੇਂ ਮਾੜਾ ਚੰਗਾ ਬੋਲਦੀ ਆ, ਤੇ ਐਵੇਂ ਇਹਨੇ ਜੋਸ਼ 'ਚ ਆ ਕੇ ਬੋਲਤਾ ਸੋਨੂ ਕੌਰ ਜੀ ਨੂੰ, ਜਿਹਨੂੰ ਲੋਕੀ ਮਿਸ ਕਾਲੋ ਬੋਲਦੇ ਆ। ਆਪਾਂ ਤਾਂ ਕਦੇ ਕਾਲੋ ਨੂੰ ਕਿਹਾ ਹੀ ਨਹੀਂ, ਤੁਹਾਨੂੰ ਪਤਾ ਹੀ ਆਪਾਂ ਮਾੜਾ ਚੰਗਾ ਕਦੇ ਉਹਨੂੰ ਬੋਲਿਆ ਹੀ ਨਹੀਂ। ਤੇ ਇਹਨੇ ਦੇਖੋ ਕੀ ਕੁਛ ਕਹਿਤਾ ਉਹਨੂੰ।
ਐਡੀ ਟੈਨਸ਼ਨ ਨਹੀਂ ਲਈ, ਕਾਲੀ ਤੋਂ ਜ਼ਿਆਦਾ ਚੜ੍ਹਾਈ ਕਰਨੀ ਆ।
ਕਿੱਥੋਂ?
ਬੜੀ ਕਾਲੀ ਜੀ ਆ।
ਕਿਹੜੀ ਭਲਾ?
ਜਿਹਨੇ ਸੋਹਣੇ ਮੁੰਡੇ ਨੇ ਵਿਆਹ ਕਰਾ, ਸੋਹਣੀ।
ਕੀ ਨਾਂ ਉਹਦਾ?
ਸੋਨੂ, ਸੋਨੂ ਲਗਾਵਾਂ ਇਸ ਤਰ੍ਹਾਂ।
ਸੋਨੂ ਸੀਤੋ ਵਾਲਾ?
ਮੇਰਾ ਪੈਗ ਸ਼ੈਗ ਲੱਗਾ।
ਨਹੀਂ ਨਹੀਂ, ਇੱਧਰ ਵੇਖੀ।
ਕੀ ਹਾਲ ਚਾਲ ਦੋਸਤੋ?
ਹਾਂਜੀ, ਦੇਖ ਲਓ ਆ।
ਅੱਛਾ, ਇਹਦੇ ਵਾਂਗੂ ਬਣਾਣੀ ਆ?
ਹਾਂ, ਜਿਹਨੇ ਸੋਹਣੇ ਜਿਹੇ ਮੁੰਡੇ ਨੇ ਵਿਆਹ ਕਰਾਇਆ।
ਸੁਣੋ, ਕਹਿੰਦੀ ਮੈਂ ਕਾਲੀ ਜੀ ਤੋਂ ਜ਼ਿਆਦਾ ਚੜ੍ਹਾਈ ਕਰਨੀ ਆ, ਤੇ ਇਹਦੀ ਗੱਲ ਸੁਣ ਲਈ ਫਿਰ ਲੋਕਾਂ ਨੇ। ਲੋਕਾਂ ਨੇ ਕਮੈਂਟ 'ਚ ਕਰਤੀ ਚੜ੍ਹਾਈ ਇਹਦੀ। ਦੇਖੋ ਕਮੈਂਟ। ਕਹਿਣ ਤਾਂ ਐਂ ਡਈ ਆ ਜਿਵੇਂ ਆਪ ਕਟਰੀਨਾ ਕੈਫ ਹੋਵੇ। ਉਹਨੂੰ ਕਾਲੀ ਕਹਿਨੀ ਤੂੰ ਬਾਹਲੀ ਸੋਹਣੀ, ਤੁਰਦੀ ਐਵੇਂ ਜਿਵੇਂ ਟੱਟੀ ਨਿਕਲੀ ਹੋਵੇ। ਤੂੰ ਮੈਨੂੰ ਬੰਦਾ ਲੱਗੀ ਜਾਨਾ ਜੋਗਰਾਜ ਸਾਹਿਬ। ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜੇ ਤੁਸੀਂ ਸਪੋਰਟ ਕਰਦੇ ਹੋ ਫੇਰ ਹੀ ਦਿਲ ਕਰਦਾ ਅੱਗੇ ਹੋਰ ਵੀਡੀਓ ਬਣਾਉਣ ਨੂੰ। ਤੇ ਬਾਕੀ ਦਿਲੋਂ ਲਵ you ਆ ਸਾਰਿਆਂ ਨੂੰ। ਤੇ ਹੁਣ ਆਪਾਂ ਮਿਲ
ਬਿਲਕੁਲ ਜੀ, ਵਧੀਆ ਜੀ। ਮੈਂ ਕਹਿੰਦੀ ਆ ਵੀਰਾਂ ਨਾ ਅਖੀਰ ਕਰ ਦਿੰਦਾ ਹੈ, ਵਧੀਆ ਹੋ ਜਾਂਦਾ।
ਵਾਹਵਾ ਇਨਸਲਟ ਕਰਦੇ ਸੀ ਭਾਜੀ ਉਹਦੀ, ਕਾਲੋ ਦੀ। ਅੱਛਾ, ਅਸੀਂ ਤਾਂ ਕਿਸੇ ਦਾ ਬਾਰੇ ਚ ਗਲਤ ਕਹਿੰਦੇ ਨਹੀਂ, ਬੁਰਾ।
ਕਹਿੰਦਾ ਕਾਲੋ ਤੋਂ ਬਾਅਦ ਆਹ ਵੇਖ ਲਓ, ਨਵੀਂ ਜਿਹੜੀ ਫੇਮਸ, ਮਤਲਬ ਕਿ ਆਪਣੇ ਆਪ ਨੂੰ ਫੇਮਸ ਕਰਨ ਆਈ ਹੈ। ਉਹ ਵੇਖਿਆ ਜਿਹੜੀ ਖੁਰੇ
ਅੱਛਾ, ਦੂਜਿਆਂ ਨੂੰ ਕਹਿੰਦੀ ਕਾਲੋ ਕਾਲੋ, ਜਦ ਆਪ ਕੈਟਰੀਨਾ ਕੈਫ ਸਹੀ ਕੰਮ ਪਾਇਆ ਵੈਸੇ।
ਖੁਰੇ 'ਚ ਬਹਿ ਕੇ ਕੱਪੜੇ ਧੋਣ ਡਈ। ਕਹਿੰਦਾ ਇਹ ਹੁਣ ਇਹਨੇ ਖੁਰੇ 'ਚ ਬਹਿ ਕੇ ਵਲੌਗਿੰਗ 'ਚ ਆਪਣਾ ਕੰਮ ਸ਼ੁਰੂ ਕਰ ਲਿਆ।
ਵੇਖ ਤਾਂ ਵਾਕਈ। ਅੱਛਾ, ਆਪਣੇ ਬੁੱਢੀਆਂ ਨੂੰ ਇਹਦੇ ਨਾਲ ਇਦਾਂ ਦੇ ਕੰਮ ਕਰਵਾਉਂਦੀਆਂ, ਸਾਰਾ ਕਰਵਾਉਂਦੇ, ਸਾਰਾ ਕੁਝ ਕਰਦੇ ਆ। ਇਹਨਾਂ ਨੂੰ ਵੈਸੇ ਬੜਾ ਉਹ ਕਹਿੰਦਾ ਆਪ ਫਖਰ ਆ ਮੈਨੂੰ ਕਿ ਮੈਨੂੰ ਕੋਈ ਮਹੱਲੇ 'ਚ ਕੋਈ ਜਾਣਦਾ ਨਹੀਂ ਹੈਗਾ, ਆਪਣੀ ਬੁੱਢੀ ਸਾਰੇ ਜਾਣਦੇ ਆ।
ਤੇ ਉਹ ਵੇਖਿਆ ਜਿਹੜਾ ਸੌਦਾ ਲੈ ਕੇ ਆਇਆ, ਕਹਿੰਦਾ ਲੱਗਦਾ ਇਹਨੇ ਕਦੀ ਜ਼ਿੰਦਗੀ ਦੇ ਵਿੱਚ ਇਕੱਠਾ ਸੌਦਾ ਨਹੀਂ ਪਵਾਇਆ। ਹਰ ਸੌਦੇ ਦੇ ਵਿੱਚ ਨੁਕਸ।
ਅੱਛਾ, ਬੰਦਾ ਵੀ ਉਹੋ ਜਿਹਾ ਜਿਹੜਾ ਕੁਝ ਕਿਹਾ ਹੀ ਨਹੀਂ ਅੱਗੋਂ। ਹੁਣ ਇਹ ਹੁੰਦਾ ਕੋਈ ਹੋਰ ਗੁੱਸੇ ਵਾਲਾ ਚੰਡ ਰੱਖਦਾ ਹੈ, ਚੱਲ ਫਿਰ। ਹੈਂ,
ਇੱਕ ਘਰ ਸੌਦਾ ਸਮਾਨ ਲਿਆ ਕੇ ਦਿੱਤਾ ਤੇ ਉੱਤੋਂ ਤੂੰ ਨਖਰੇ ਕਰਨ ਡਈ ਹੈ।
ਹਾਏ, ਅੱਛਾ, ਜੈਸਮੀਨ ਵਾਕਈ ਉਹ ਨਾਮ ਤੇ ਲੱਗਾ ਨਾ ਜਿਹਦਾ ਪਤਾ ਨਹੀਂ ਉਹ ਕਿੱਡੀ ਸੋਹਣੀ ਆ।
ਮਜ਼ਾ ਆ ਗਿਆ
ਔਰ ਬਾਅਦ ਚੋਂ ਜੈਸਮੀਨ ਦੇਖਿਆ ਕਿੱਦਾਂ ਦੀ ਨਿਕਲੀ।
ਕਹਿੰਦਾ ਇਹਦਾ ਇੱਕ ਹੋਰ ਵੀ ਕੰਮ ਹੈਗਾ, ਆਹ ਵੇਖ ਲਓ ਇਹਦਾ ਇਹ ਵੀ ਕੰਮ। ਉਹ ਗਾਣਾ ਗਾਉਂਦੇ, ਕਹਿੰਦੀ ਬਸ ਬੰਦ ਕਰ ਦੋ ਇਸਕੋ ਅਬ, ਬਸ ਬੰਦ ਕਰ ਦੋ।
ਅੱਛਾ, ਲੋਕ ਵੈਸੇ ਆਪ ਹੀ ਮੌਕਾ ਦਿੰਦੇ ਆ ਗੱਲਾਂ ਕਰਨ ਦਾ, ਹਨਾ?
ਹਾਂਜੀ ਜੀ।
ਕਿੱਦਾਂ ਉਹ ਆਹ ਜਿਹੜੀ ਵੀਡੀਓ ਦਿਖਾਈਆਂ ਜਿਹੜੀਆਂ ਵੀ ਸਹੀ ਵੈਸੇ ਨਾ ਕਰਦੇ ਆ ਭਾਜੀ, ਹਨਾ, ਸਹੀ ਵੈਸੇ ਉਹ ਬੇਇੱਜ਼ਤੀ ਉਹਨਾਂ ਦੀ ਕਰਦੇ ਆ ਟਕਾ ਟਕਾ ਕੇ।
ਲੇਕਿਨ ਇਹ ਹੈ ਕਿ ਕਾਫੀ ਦਿਨਾਂ ਬਾਅਦ ਵੀਡੀਓ ਵੇਖੀ ਹੈ, ਮਜ਼ਾ ਆਇਆ ਵੀਡੀਓ ਵੇਖ ਕੇ। ਕਾਫੀ ਇਹ ਹਾਸਾ ਗੁੱਲੇ ਵਾਲੀ ਵੀਡੀਓ ਸੀ।
ਬਿਲਕੁਲ।
ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਜੀ ਉਹਨਾਂ ਨੇ ਕਿੰਨਾ ਕੁ ਇੰਜੋਏ ਕੀਤਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਬਹੁਤ ਸਾਰਾ ਖਿਆਲ ਰੱਖੋ। Good bye, take care.
ਰੱਬ ਰਾਖਾ।